ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਇਹਦੇ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਸ਼੍ਰੀ ਦਰਬਾਰ ਸਾਹਿਬ ਤੇ ਬਾਬਾ ਬੁੱਢਾ ਜੀ ਸਾਹਿਬ, ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ। ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੇ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਤੇ ਦੇਖ ਰਹੇ ਹੋ ਵੀਡੀਓ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਲੌਗ ਨੂੰ ਕਰਦੇ ਹਾਂ ਜੀ ਸ਼ੁਰੂ।
ਤਿਨ ਸੱਜਣਾ ਕਾਰ ਸਵਾਲੇ, ਤਿਨ ਸੱਜਣਾ। ਤਨ ਮਨ ਆਗੇ ਰਾਖੈ।
ਬਿੰਦੇ ਪੀਣਾ, ਇਹ ਦੱਸ।
ਪਿਆਸ ਲਾਗਤ, ਇਸ ਲਈ ਪਨੀਆ ਪੀਏ।
ਨਹੀਂ ਤਾਂ ਸੰਘ ਸੁੱਕਣਾ ਤੇਰਾ। ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਰਾਤ ਨਾ ਥੋੜ੍ਹਾ ਕੁ ਹਨੇਰਾ ਹੋ ਗਿਆ ਸੀਗਾ ਕਿ ਅੱਜ ਜਿਹੜਾ ਇਹ ਵਲੌਗ ਦਾ ਆਪਣਾ ਦੂਸਰਾ ਦਿਨ ਆ। ਤੇ ਆਉਣ ਸਾਰ ਅਸੀਂ ਇੱਕ ਤਾਂ ਧੁੰਦ ਬਹੁਤ ਪੈਣ ਲੱਗ ਗਈ ਸੀਗੀ, ਫਿਰ ਹਨੇਰਾ ਹੋ ਗਿਆ ਤੇ ਰਾਤ ਹੋਟਲ ਲੈ ਕੇ ਤੇ ਫਿਰ ਉੱਥੇ ਰੁਕ ਗਏ ਸੀ। ਤੇ ਹੁਣ ਆਪਾਂ ਚੱਲੇ ਆਂ ਸ਼੍ਰੀ ਦਰਬਾਰ ਸਾਹਿਬ। ਜੁੜੇ ਰਹੋ ਆਪਣੇ ਵਲੌਗ ਦੇ ਨਾਲ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਸ਼੍ਰੀ ਦਰਬਾਰ ਸਾਹਿਬ ਜੀ ਦੇ। ਬਾਹਰ ਦਾ ਵਿਊ ਆ ਸੁਬਾਹ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਚਲੋ, ਚਲੋ ਜੀ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ ਤੇ ਕਲਗੀਧਰ ਪ੍ਰੀਤਮ ਦੇ ਸਤਿਕਾਰਯੋਗ ਦਾਦੀ ਜੀ ਮਾਤਾ ਨਾਨਕੀ। ਤੇ ਤੀਸਰੀ ਆ ਬੀਬੀ ਨਾਨਕੀ। ਜਿੱਥੇ ਸ਼ਬਦ ਆਏਗਾ ਬੀਬੀ ਨਾਨਕੀ, ਉਹ ਨੇ ਸਰਦਾਰ ਜਥੇਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੀ ਪੁੱਤਰੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਨੂੰਹ ਤੇ ਸਰਦਾਰ ਕੰਵਰ ਨੌ ਨਿਹਾਲ ਸਿੰਘ।
ਨਾਨਕ ਮੂਲ ਚੱਲੇ ਸਭ ਤੇ ਮਾਈ ਚਰਨ ਮਾਈ ਚਰਨ ਮਾਈ ਚਰਨ
ਵਾਹਿਗੁਰੂ, ਵਾਹਿਗੁਰੂ, ਪ੍ਰਸ਼ਾਦਾ ਛਕ ਲਈ। ਵਾਹਿਗੁਰੂ, ਵਾਹਿਗੁਰੂ,
ਇਹ ਤਾਂ ਤੇਜ਼ ਤੋਂ ਤੇਜ਼ ਹੀ ਆਉਣਾ ਨਾ ਯਾਰ।
ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਓਕੇ। ਠੀਕ ਆ, ਠੀਕ ਆ। ਚਲਾਓ ਕੋਈ ਪੁੱਛਦਾ ਸੀਗਾ, ਪੂਰਾ ਖਿੱਚ ਕੇ ਜਾਂਦਾ ਜੀ। ਠੀਕ ਆ, ਫਿਰ ਮੈਂ ਤੈਨੂੰ ਦੱਸਦਾ ਚੰਗਾ।
ਡੀਸੀ ਬਾਘੇ ਵਾਲੇ ਪਹੁੰਚਣ ਤੋਂ ਪਹਿਲਾਂ ਇਹਨੂੰ ਫੋਨ ਕਰ ਲਈ ਸ਼ੋਰੂਮ ਆਪਣੇ ਵਾਲੇ ਨੂੰ।
ਹਾਂ।
ਇਹ।